ਦੇਖੋ ਜੀ, ਘਰ 'ਚ ਵੜ ਗਈ ਗੋਹ ਤੇ ਬੁੜੀਆਂ ਕਿਵੇਂ ਡਰੀਆਂ ਮੰਜੇ ਤੇ ਚੜ੍ਹੀਆਂ ਬੈਠੀਆਂ ਨੇ। ਦੇਖੋ ਜੀ, ਧਿਆਨ ਰੱਖਿਆ ਕਰੋ। ਆਹ ਦੇਖੋ, ਨਿੱਕੇ ਨਿੱਕੇ ਜਵਾਕ ਨੇ ਸਾਰੀਆਂ ਕੋਲੇ, ਡਰਦੀਆਂ ਵਿਚਾਰੀਆਂ ਮੰਜੇ ਤੇ ਚੜ੍ਹੀਆਂ ਬੈਠੀਆਂ ਨੇ। ਦੇਖੋ ਕਿਵੇਂ। ਧਿਆਨ ਰੱਖਿਆ ਕਰੋ ਜੀ, ਇਹੋ ਜਿਹੇ ਦਿਨਾਂ 'ਚ ਕੁਛ ਵੀ ਹੋ ਸਕਦਾ। ਝੋਨੇ ਦੇ ਦਿਨ ਨੇ, ਗੋਹ ਵਰਗੇ ਜਾਨਵਰ ਆਉਂਦੇ ਰਹਿੰਦੇ ਨੇ। ਆਹ ਦੇਖੋ ਜੀ, ਜਵਾਕਾਂ ਵਾਲੇ ਘਰ ਸੀ, ਵਿਚਾਰੇ ਭੱਜੇ ਫਿਰਦੇ ਸੀ ਕਿਵੇਂ। ਆਹ ਦੇਖੋ, ਜਵਾਕਾਂ ਵਾਲਾ ਘਰ ਆ, ਕਿਵੇਂ ਬਾਹਰ ਹੋਏ ਬੈਠੇ ਸੀ। ਹੁਣ ਤਾਂ ਚੱਲ ਵਿਚਾਰੇ ਆਏ ਨੇ, ਫੜਨ ਆਏ ਆ ਤੇ ਦੇਖਦੇ ਜਦੋਂ ਨਿਕਲੀ।
ਖੜ ਜਾ ਚਾਚੇ, ਇੱਕ ਮਿੰਟ ਵੀਰੇ।
ਦੇਖੋ ਜੀ।
ਓਏ ਮੈਨੂੰ ਪਾਓ।
ਦੇਖੋ ਜੀ, ਕਿੱਡੀ ਵੱਡੀ ਸੀ।
ਚੱਕ ਆਂਟੀ, ਹੁਣ ਇਹਦਾ ਸੰਸਕਾਰ ਕਰਨ ਵਾਸਤੇ ਰੱਖਿਆ। ਹੁਣ ਲੱਡੂ ਲੁੱਡੂ ਵੰਡ ਦੀ।
ਫੜ ਤਾਂ ਲੈਣੀ ਸੀ, ਮਰ ਜਾਣਾ, 5 ਲੱਖ ਦੀ ਵਿਕ ਜਾਂਦੀ।
ਲੈ ਚਾਚਾ, ਚਾਚਾ ਸੜਕਣੇ ਨਾਲ ਮਾਰਨ ਗਿਆ ਸੀ।
ਮਾਰ ਹੀ ਦਿੱਤੀ।
ਦੇਖ ਲੈ, ਲੈ, ਦੇਖ ਲੈ, 5 ਲੱਖ ਦੀ। ਲੈ ਲੋਕ ਗੋਹਾ ਫੜਨ ਦੇ ਵਪਾਰੀ।
ਫਿਰ ਤਾਂ ਗੋਹਾ ਹੀ ਗੋਹਾ ਹੀ ਗੋਹਾ ਹੀ ਮਿਲਣੋਂ ਹਟ ਜਾਣਾ ਜੇ 5 ਲੱਖ ਦੀ ਹੋਵੇ।
ਉੱਤੇ ਚੜ੍ਹਦੀ ਸੀ, ਕੀ ਗੱਲ ਕਰ।
ਸਤਿ ਸ੍ਰੀ ਅਕਾਲ ਵੀਰ ਜੀ।
ਬਸ ਇਹਦਾ ਦੱਬ ਦੋ ਨਾ।
ਉਹ ਦੱਬਣੀਆਂ ਦੇ ਦਾਂਗੇ ਆਪਾਂ।
ਦੱਬ ਦੇ ਬਸ।
ਬਾਂਹ ਤਾਂ ਮਰ ਗਈ। ਆਹ ਦੇਖ ਲਓ ਜੀ, ਕਿੱਡੀ ਵੱਡੀ ਗੋਹ ਸੀ। ਆਹ ਜਵਾਕਾਂ ਵਾਲਾ ਜੱਲਿਆਂ ਵਾਲਾ ਘਰ ਸੀ। ਕੋਈ ਐ ਨਹੀਂ ਖੇਤਾਂ ਵਿੱਚ ਹੋਵੇ ਤਾਂ ਫਿਰ ਮੰਨੀਏ, ਜਮਾਂ ਬਸਤੀ ਦੇ ਵਿਚਾਲੇ ਘਰ ਆ ਜੀ। ਪਤਾ ਨਹੀਂ ਦੇਖੋ ਕਿੱਧਰੋਂ ਆਈ ਆ, ਕਿੱਧਰੋਂ ਨਾ। ਦੇਖੋ ਜੀ, ਸਾਰੇ ਧਿਆਨ ਰੱਖਿਆ ਕਰੋ ਜੀ, ਜਵਾਕਾਂ ਜੱਲਿਆਂ ਵਾਲੇ ਘਰਾਂ 'ਚ ਆਹ ਜਿਹੀ ਚੀਜ਼ ਵੜ ਜਾਂਦੀ ਆ। ਊਂ ਘਾਤਕ ਤਾਂ ਨਹੀਂ ਕੋਈ, ਮਾਰਦਾ ਨਹੀਂ ਹੁੰਦੀ, ਪਰ ਦੰਦੀ ਕਹਿੰਦੇ ਬਹੁਤ ਭੈੜੀ ਵੱਢਦੀ ਆ। ਊਂ ਜ਼ਹਿਰੀਲੀ ਤਾਂ ਨਹੀਂ ਕਹਿੰਦੇ ਹੁੰਦੀ ਇਹ, ਪਰ ਦੰਦੀ ਦੁੰਦੀ ਬਹੁਤ ਭੈੜੀ ਵੱਢਦੀ ਆ। ਰਾਤ ਰਾਤੇ ਆ ਜਾਂਦੀ ਤਾਂ ਕੀ ਹੁੰਦਾ। ਦੇਖੋ, ਇਹ ਤਾਂ ਦਿਨ ਸੀ, ਚੱਲ ਘਰੇ ਬੁੜੀਆਂ ਨੂੰ ਪਤਾ ਲੱਗ ਗਿਆ।
ਇਹ ਢੂਹੀ ਚ ਜਾਣੇ ਦੇ ਹੈਗੀ ਆ।
ਹੈਗੀ ਆ।
ਉਹ ਨਾ ਯਾਰ, ਕਿਸੇ ਦੇ ਸਿੱਟੇ ਪੈਣਗੇ। ਆ ਦੇ ਯਾਰ, ਨਿੱਕਾ ਬਣਾਓ।
ਅੱਖਾਂ ਤੇ ਰੋਸ਼ਨੀ ਵੱਜਦੀ ਸੀ ਉਦੋਂ। ਉਹ ਥੱਲੇ ਨੂੰ ਹੋ ਗਈ, ਫਿਰ ਮੈਂ ਕਿਹਾ ਤਾਹਾਂ ਤੋਂ ਮਾਰ ਥੱਲੇ ਨੂੰ, ਅੱਜ ਫੇਰ ਨਿਕਲੀ ਆ ਇਹ।
ਆ ਬਾਕੀ ਬੁੜੀਆਂ ਸਾਰੀਆਂ ਮੰਜੇ ਚੜ੍ਹ ਰਹੀਆਂ ਸੀ, ਕੱਲੀ ਆਹ ਆਂਟੀ ਦੇਖੋ, ਇਹਨੇ ਬੰਦਿਆਂ ਵਾਂਗੂ ਸਾਹਮਣਾ ਕੀਤਾ, ਅੰਦਰ ਵੜ ਕੇ ਪੂਰਾ ਬੰਦਿਆਂ ਵਾਂਗੂ ਨਾਲ ਕਢਾਈ।
ਦੇਖੋ ਜੀ, ਆਂਟੀ ਦਾ ਵੀ ਜਿਗਰਾ, ਬੰਦਿਆਂ ਵਾਂਗੂ ਜਮਾਂ ਨਾਲ ਵੜ ਕੇ ਅੰਦਰੋਂ ਕਢਾ ਕੇ ਲਿਆਈ ਆ। ਬਾਕੀ ਬੁੜੀਆਂ ਸਾਰੀਆਂ ਮੰਜੇ ਚੜ੍ਹੀਆਂ ਬੈਠੀਆਂ ਸੀ। ਤਾਂ ਦੇਖ ਲਓ ਜੀ, ਵੀਡੀਓ ਤਾਂ ਤੁਹਾਨੂੰ ਦਿਖਾਉਣ ਲਈ ਆਏ ਸੀ ਵੀ ਆਹ ਦੇਖੋ, ਇਹੋ ਜਿਹਾ ਕੁਛ ਵੀ ਹੋ ਜਾਂਦਾ ਜੀ, ਘਰਾਂ 'ਚ ਗੋਹਾਂ ਵੜ ਜਾਂਦੀਆਂ ਨੇ। ਤਾਂ ਸਾਰੇ ਵੀਰ ਭਾਈ ਧਿਆਨ ਰੱਖਣ, ਜਵਾਕਾਂ ਜੱਲੇ ਵਾਲੇ ਘਰ ਨੇ, ਇਹੋ ਜਿਹੇ ਕੋਈ ਜੀ ਜਾਨਵਰ ਵੜ ਜਾਂਦੇ ਨੇ। ਝੋਨੇ ਦੇ ਦਿਨਾਂ 'ਚ ਤੁਹਾਨੂੰ ਪਤਾ ਜੀ, ਪਾਣੀ ਪੂਣੀ ਲੱਗੇ ਹੁੰਦੇ, ਫਿਰ ਇਹ ਬਾਹਰ ਭੱਜਦੇ ਨੇ। ਤਾਂ ਧਿਆਨ ਰੱਖਿਆ ਕਰੋ ਜੀ ਸਾਰੇ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਜੀ, ਤਾਂ ਕਿ ਅੱਗੇ ਅੱਗੇ ਵੀ ਬੰਦੇ ਨੂੰ ਪਤਾ ਲੱਗੇ ਤੇ ਸਾਰੇ ਆਪਦਾ ਸਾਵਧਾਨ ਹੋ ਜਾਣ।